ਇਲੈਕਸ਼ਨ ਹੋਈ ਹੈਗੀ ਦੁਬਾਰਾ, ਪਹਿਲਾਂ ਤੁਹਾਡੇ ਬੇਟੇ ਦੀ ਡੈਥ ਹੋ ਗਈ ਸੀ ਇਸ ਕਾਰਨ ਮਤਲਬ ਹੁਣ ਤੁਹਾਡੇ ਕੀ ਮੁੱਦੇ ਆ ਮੇਨ ਤੇ ਕੀ ਕੀ ਕੰਮ ਕਰੋਗੇ ਤੁਸੀਂ ਪਿੰਡ ਦੇ ਵਿੱਚ?
ਹਾਂਜੀ। ਪਹਿਲਾਂ ਮੈਂ ਸਾਰੇ ਪਿੰਡ ਦਾ ਜੀ ਧੰਨਵਾਦ ਕਰਦਾ ਸਾਰਿਆਂ ਦਾ ਤੇ ਸਭ ਦੇ ਕੰਮਕਾਰ ਕਰਾਂਗੇ, ਨਾਲ ਖੜੇ ਆ ਦਿਨ ਪੋ ਰਾਤ ਆਉਣ, ਕਿਸੇ ਨੇ ਵੋਟ ਪਾਈ ਆ ਨਾ ਪਾਈ ਆ, ਆਪਾਂ ਲੋਕਾਂ ਦੇ ਨਾਲ ਖੜੇ ਆ ਜੀ।
ਪੱਗ ਕਿਉਂ ਕੱਟੀ ਜਾਂਦਾ ਉੱਪਰ?
ਐਜੂਕੇਸ਼ਨ ਦਾ ਜੀ ਹੋ ਗਿਆ, ਸਕੂਲ ਦਾ।
ਹਾਂ, ਕੋਈ ਉਹ ਨਹੀਂ।
ਅੱਛਾ, ਤੁਹਾਡੇ ਪਿੰਡ 'ਚ ਕੰਮ ਕੀ ਕੀ ਹੋਣ ਵਾਲੇ ਰਹਿੰਦੇ ਆ ਬਾਕੀ?
ਕਿੰਨੇ ਕਿੰਨੇ ਪਿੰਡ 'ਚ ਕੋਈ ਕੰਮ ਧੰਦੇ ਆ ਸਾਰੇ ਕਰਾਂਗੇ। ਕੰਮ ਬਹੁਤ ਪਏ ਜੀ, ਸਾਰੇ ਕਰਾਂਗੇ ਜੀ। ਹਾਂ, ਨਾਲ ਲੱਗ ਲਗਾ ਕੇ ਪਿੰਡ ਦੇ ਸਹਿਯੋਗ ਨਾਲ ਕਿਵੇਂ ਕਿਵੇਂ ਕਿਸੇ ਨੂੰ ਕਿਸੇ ਕੰਮ ਉਵੇਂ ਹੀ ਕਰਾਂਗੇ ਜੀ।
ਤੁਹਾਨੂੰ ਅੱਜ ਪਿੰਡ ਵਾਸੀ ਨੇ ਫਤਵਾ ਦਿੱਤਾ, ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ?
ਹਾਂ, ਪਰ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹੂੰ।
ਹਾਂ, ਕਿਹੜਾ ਲੋਕਾਂ ਨੇ ਮੈਨੂੰ ਇੰਨਾ ਵੀ ਮੈਂ ਹਾਂ ਵੋਟਾਂ ਪਾਈਆਂ ਲੋਕਾਂ ਨੇ ਵੀ ਮੇਰੇ ਮੁੰਡੇ ਦੀ ਵੀ ਸੁਣੀ ਆ ਤੇ
ਚਾਰ
ਸੋਨੂੰ ਕਿੰਨੀਆਂ ਵੋਟਾਂ ਪਈਆਂ ਬਾਈ ਜੀ?
ਮੈਨੂੰ ਵੀ ਪਾਈਆਂ।
ਸੋਨੂੰ ਕਿੰਨੀਆਂ ਵੋਟਾਂ ਪਈਆਂ ਜੀ?
644 ਜੀ।
ਹਾਂ, ਸਾਨੂੰ ਪਈਆਂ 644 ਜੀ।
ਹੂੰ।
ਉਹਨਾਂ ਨੂੰ 165।
ਹਾਂ, ਉਹਨਾਂ ਨੂੰ 165 ਪਈਆਂ ਜੀ।
ਠੀਕ ਹੈ।
ਹਾਂ ਜੀ, ਉਹਨਾਂ ਨੂੰ 165, ਹਾਂ 644 ਆਪਾਂ ਨੂੰ।
ਸਾਨੂੰ 644।
ਅੱਜ ਤੁਹਾਡੇ ਪਿੰਡ ਦੀ ਇਲੈਕਸ਼ਨ ਜ਼ਿਮਨੀ ਚੋਣ ਦੁਬਾਰਾ ਹੋਈ ਹੈਗੀ, ਕਿਉਂਕਿ ਸੁਖਜੀਤ ਸਿੰਘ ਸਰਪੰਚ ਦੀ ਕਤਲ ਹੋਣ ਤੋਂ ਬਾਅਦ ਇਹ ਸੀਟ ਖਾਲੀ ਪਈ ਸੀ ਤੇ ਤੁਸੀਂ ਇੱਕ ਬਹੁਤ ਵੱਡੇ ਸਪੋਰਟਰ ਬਣ ਕੇ ਉੱਭਰੇ ਹੋ, ਇਹਨਾਂ ਦੇ ਨਾਲ ਤੁਸੀਂ ਮੋਢਾ ਮੋਢਾ ਲਾ ਕੇ ਚੱਲਿਆ ਤੇ ਅੱਜ ਜਿੱਤ ਦਰਜ ਕੀਤੀ ਆ, ਕੀ ਕਹਿਣਾ ਚਾਹੋਗੇ ਨਾ ਜਿੱਤ ਤੇ ਤੁਸੀਂ?
ਹਾਂਜੀ। ਬਹੁਤ ਪਹਿਲਾਂ ਤਾਂ ਸਾਡੇ ਸਾਰੇ ਜਿੰਨਾ ਵੀ ਪਿੰਡ ਹੈ ਉਹਨਾਂ ਦਾ ਧੰਨਵਾਦ ਹੈ, ਜਿਹੜੀਆਂ ਇੰਨੀਆਂ ਵਧੀਆ ਸ਼ਾਂਤੀ ਦੇ ਨਾਲ ਵੋਟਾਂ ਪਾਈਆਂ। ਇਕੱਲੇ ਇਕੱਲੇ ਬੱਚੇ ਬੱਚੀ ਦਾ ਧੰਨਵਾਦ ਕਰਦੇ ਹਾਂ। ਬਾਕੀ ਜਿਹੜਾ ਨਗਰ ਨੇ ਫਤਵਾ ਦਿੱਤਾ ਭਾਈ ਸੁਖਜੀਤ ਸਿੰਘ ਨੂੰ, ਆਪਣੇ ਅਮਰਜੀਤ ਸਿੰਘ ਨੂੰ, ਉਹ ਇਹਨਾਂ ਦਾ ਪੁੱਤਰ ਸੁਖਜੀਤ ਸਿੰਘ ਦੀ ਮੌਤ ਹੋ ਗਈ ਸੀ, ਜਿਹਦੇ ਕਾਰਨ ਦੁਬਾਰੇ ਇਹਨੂੰ ਸਮਾਂ ਦਿੱਤਾ ਇਸ ਘਰ ਨੂੰ, ਜਿਹੜਾ ਉਹਨਾਂ ਦਾ ਅਧੂਰਾ ਸਮਾਂ ਸੀ ਉਹ ਸਾਰੀ ਸੰਗਤ ਨੇ ਪੂਰੇ 5 ਸਾਲ ਲਾਉਣ ਦਾ ਸਮਾਂ ਦਿੱਤਾ ਇਹਨਾਂ ਨੂੰ। ਇਹਨਾਂ ਨੂੰ ਹੁਣ ਹਰੇਕ ਵੋਟਰ ਦੇ ਨਾਲ, ਹਰੇਕ ਸਪੋਰਟਰ ਦੇ ਨਾਲ, ਜਿਹਨੇ ਵੋਟ ਪਾਈ ਹੈ ਉਹਦੇ ਨਾਲ, ਜਿਹਨੇ ਨਹੀਂ ਪਾਈ ਉਹਦੇ ਨਾਲ ਵੀ ਸਾਰੇ ਨਗਰ ਨਾਲ ਖੜ੍ਹ ਕੇ ਸਹਿਯੋਗ ਦੇਣ ਦਾ ਹੱਕ ਬਣਦਾ। ਉਹ ਇਹਦੇ ਨਾਲ ਅਸੀਂ ਵਾਅਦਾ ਕਰਾਂਗੇ ਵੀ ਸਾਰੇ ਨਗਰ ਦੇ ਨਾਲ ਇੱਕ ਹੋਵੇ, ਕੱਲ੍ਹ ਨੂੰ ਆਪਣੇ ਪਿੰਡ 'ਚ ਕੋਈ ਨਵੀਂ ਦਰਾੜ ਨਾ ਪਵੇ।
ਕਿੰਨੀ ਵੋਟ ਪਈ ਆ ਸਰਪੰਚ ਸਾਹਿਬ ਨੂੰ?
ਸਰਪੰਚ ਸਾਹਿਬ ਨੂੰ 644 ਵੋਟਾਂ ਪਈਆਂ ਜੀ।
ਤੇ ਇਹਨਾਂ ਦੇ ਵਿਰੋਧੀ ਉਮੀਦਵਾਰ ਨੂੰ ਕਿੰਨੀ ਵੋਟ ਆਈ ਸੀ?
ਉਹ ਦੂਜੀ ਧਿਰ ਨੂੰ?
165 ਵੋਟਾਂ ਪਈਆਂ, 4 ਹੋਈਆਂ ਨੋਟਾ ਦੀਆਂ, 4 ਕੈਂਸਲ ਹੋਈਆਂ, 8 ਨੋਟਾਂ ਦੀਆਂ।
ਨਹੀਂ, 4 ਕੈਂਸਲ, 8 ਨੋਟਾਂ ਦੇ।
ਠੀਕ।